ਗਾਤਾਰ ਪੁਲਿਸ ਦੇ ਉੱਪਰ ਹਮਲੇ ਜਿਹੜੇ ਨੇ ਉਹ ਹੋ ਰਹੇ ਨੇ ਅੱਜ ਸੋਮਵਾਰ ਨੂੰ ਹੀ ਪੁਲਿਸ ਦੇ ਨਾਲ ਇੱਕ ਮੁਟਪੇੜ ਹੋਈ ਸੀ ਬਦਮਾਸ਼ਾਂ ਦੀ ਤਾਂ ਦੂਜਾ ਦਿਨ ਵੀ ਨਹੀਂ ਗੁਜ਼ਰਿਆ ਤੇ ਕੱਲ ਸ਼ਾਮ ਫੇਰ ਇੱਕ ਨਸ਼ਾ ਤਸਕਰਾਂ ਤੇ ਪੁਲਿਸ ਦੇ ਬਚਾਲੇ ਹਮਲਾ ਹੋਣ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਕੀ ਪੁਲਿਸ ਮੁਲਾਜ਼ਿਮਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਹੈ ਪੂਰਾ ਮਾਮਲਾ ਦਰਸਲ ਬਠਿੰਡਾ ਦੇ ਤਲਵੰਡੀ ਸਾਬੋ ਸਬਡਿਵੀਜ਼ਨ ਦਾ ਦੱਸਿਆ ਜਾ ਰਿਹਾ ਜਿੱਥੇ ਕਿ ਬੀਤੀ ਸ਼ਾਮ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਸਬੰਧਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਵੀ ਕੋਈ মিডিਆ ਦੇ ਨਾਲ ਗੱਲਬਾਤ ਨਹੀਂ ਕੀਤੀ ਗਈ ਪਰ ਪਤਾ ਲੱਗਿਆ ਹੈ ਕਿ ਐਨਟੀਐਫ ਦੀ ਟੀਮ ਦੇ ਵੱਲੋਂ ਤਲਵੰਡੀ ਸਾਬੋ ਇਲਾਕੇ ਦੇ ਵਿੱਚ ਇੱਕ ਨਾਕਾਬੰਦੀ ਕੀਤੀ ਗਈ ਸੀ ਜਿਸ ਦੇ ਵਿੱਚ ਕੀ ਨਾਕੇ ਦੇ ਉੱਪਰ ਜਦੋਂ ਦੋ ਕਾਰ ਸਵਾਰਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਪੁਲਿਸ ਦੇ ਉੱਪਰ ਜਿਹੜਾ ਹਮਲਾ ਕਰ ਦਿੱਤਾ ਗਿਆ ਤੇ ਮੌਕੇ ਤੋਂ ਫਰਾਰ ਹੋ ਗਏ ਜਿਸ ਤੋਂ ਬਾਅਦ ਥਾਣਾ ਤਲਵੰਡੀ ਸਾਬੋ ਅਤੇ ਉੱਚ ਅਧਿਕਾਰੀਆਂ ਨੂੰ ਇਸ ਦੀ ਸੂਚਨਾ ਦਿੱਤੀ ਗਈ ਤਾਂ ਬਾਅਦ ਦੇ ਵਿੱਚ ਦੋ ਲੋਕਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਵੀ ਕੀਤਾ ਗਿਆ ਇਸ ਮਾਮਲੇ ਦੇ ਉੱਪਰ ਤੇ ਮੁਕੱਦਮਾ ਦਰਜ ਕਰਕੇ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਪੂਰੀ ਜਾਣਕਾਰੀ ਸੁਣਵਾਨੇ ਤੁਹਾਨੂੰ ਡੀਐਸਪੀ ਤਲਵੰਡੀ ਸਾਬੋ ਦੀ ਜ਼ੁਬਾਨੋਂ ਅੱਜ ਵਕਤ ਤਕਰੀਬ 12:30 ਵਜੇ ਦਿਨ ਐਸਟੀਐਫ ਨੇ ਜਿਹੜਾ ਹੈਗਾ ਇੱਕ ਨਾਕਾ ਤੇ ਉਹਨਾਂ ਪੁਜਾਰੀਆਂ ਪਿੰਡ ਦੇ ਵਿੱਚ ਵਿਖਲਾਇਆ ਹੋਇਆ ਸੀ ਨਸ਼ੇ ਦੀ ਸਮਗਲਿੰਗ ਦੇ ਸਬੰਧ ਦੇ ਵਿੱਚ ਜਿਹੜੇ ਤਸਕਰ ਸਮਗਲਿੰਗ ਕਰਦੇ ਆ ਉਹਨਾਂ ਨੂੰ ਫੜਨ ਲਈ ਕਿ ਤਾਕਾ ਲਾਇਆ ਹੋਇਆ ਸੀ ਤਾਂ ਇੰਨੀ ਦੇਰ ਵਿੱਚ ਦੋ ਗੱਡੀਆਂ ਜਿਹੜੀਆਂ ਸਾਹਮਣੇ ਆਈਆਂ ਸਿੰਗਾਪੁਰੇ ਸਾਈਡ ਤੋਂ ਜਿਨ੍ਹਾਂ ਨੂੰ ਜੱਸਾ ਸਿੰਗਾਪੁਰਾ ਨਾਂ ਦਾ ਬੰਦਾ ਚਲਾ ਰਿਹਾ ਸੀਗਾ ਇੱਕ ਗੱਡੀ ਨੂੰ ਤੇ ਦੂਸਰੀ ਗੱਡੀ ਦੇ ਵਿੱਚ ਵੀ ਜਿਹੜੇ ਹੈਗੇ ਆ ਬਾਕੀ 4-5 ਬੰਦੇ ਸਵਾਰ ਸੀਗੇ ਤੇ ਜਿਹੜੀ ਗੱਡੀ ਨੂੰ ਜੱਸਾ ਚਲਾ ਰਿਆ ਸੀ ਇਹਦੇ ਵਿੱਚ ਵੀ ਚਾਰ ਪੰਜ ਬੰਦੇ ਸਵਾਰ ਸੀਗੇ ਤਾਂ ਇਹਨੇ ਵਿੱਚ ਇਹਨਾਂ ਨੇ ਜਦੋਂ ਏਐਸਆਈ ਮੇਜਰ ਸਿੰਘ ਨੇ ਉਹ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਜਾਨ ਤੋਂ ਮਾਰ ਦੇਣ ਦੀ ਨੀਅਤ ਨਾਲ ਕਸੇ ਸਿੰਘ ਪੂਰੇ ਨੇ ਜਿਹੜੀ ਗੱਡੀ ਉਹਦੇ ਵਿੱਚ ਮਾਰੀ ਲਿਆ ਕੇ ਸਿੱਧੀ ਜਿਹਦੇ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੁਸ਼ਕਲ ਨਾਲ ਬਚਾਇਆ ਜਿਸ ਦੇ ਨਾਲ ਡਿਗਨ ਕਾਰ ਤੋਂ ਦੇ ਸੱਟਾ ਲੱਗੀਆਂ ਤੇ ਇੰਨੀ ਦਰ ਵੇ ਉਹਨਾਂ ਦੇ ਕੋਲ ਏਐਸਆਈ ਇਹ ਮੇਜਰ ਸਿੰਘ ਦੇ ਦੱਸਣ ਮੁਤਾਬਕ ਤੇ ਕਾਂਸਟੇਬਲ ਜਿਹੜਾ ਹੈਗਾ ਜਗਸੀਰ ਸਿੰਘ ਉਹਦੇ ਦੱਸਣ ਮੁਤਾਬਕ ਅਸਲਾ ਵੀ ਸੀ ਉਹਨਾਂ ਕੋਲ ਤੇ ਉਹਨਾਂ ਨੇ ਜਿਹੜਾ ਅੱਗੇ ਗੱਡੀਆਂ ਜਾ ਕੇ ਰੋਕੀਆਂ ਤੇ ਇਟਾ ਵੱਟੇ ਜਿਹੜੇ ਹੈਗੇ ਪੁਲਿਸ ਪਾਰਟੀ ਵੱਲ ਮਾਰਨੇ ਸ਼ੁਰੂ ਕਰ ਦਿੱਤੇ ਜਿਹਦੇ ਨਾਲ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਇਹਦੇ ਵਿੱਚ ਐਸੇ ਮੇਜਰ ਸਿੰਘ ਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਇੱਕ ਉਥੇ ਪ੍ਰਾਈਵੇਟ ਵਿਅਕਤੀ ਸੀਗਾ ਜਿਹੜਾ ਉਹ ਕੋਈ ਉਥੇ ਦਾ ਸਮਾਜ ਸੇਵਕ ਸੀਗਾ ਉਹਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਸਪਾਈ ਜਕਸੀਰ ਸਿੰਘ ਦੇ ਵੀ ਗੁੱਜੀਆਂ ਕਾਫੀ ਸੱਟਾਂ ਲੱਗੀਆਂ ਜਿਹਦੇ ਕਰਕੇ ਇਹਨਾਂ ਤੇ ਵੱਖ-ਵੱਖ ਧਰਾਵਾਂ ਦੇ ਵਿੱਚ 109 ਤੇ 186 ਇਹ ਜਿਹੜੀ ਹੈਗੀ ਹੈ ਧਾਰਾ ਤੇ ਵੱਖ-ਵੱਖ ਹੋਰ ਧਰਾਵਾਂ ਦੇ ਵਿੱਚ ਪੀਐਨਐਸ ਦੀਆਂ ਦੇ ਵਿੱਚ 2554 ਨਾਲ ਹਮਜ਼ੈਕਟ ਦੇ ਵਿੱਚ ਐਫਆਈਆਰ ਲੌਂਚ ਕੀਤੀ ਹੈ ਜਿਹਦੇ ਚ ਚਾਰ ਬੰਦਿਆਂ ਦੇ ਬਾਈ ਨੇਮ ਐਫਆਈਆਰ ਦਰਜ ਕੀਤੀ ਹੈ ਇਹਦੇ ਵਿੱਚ ਹਰਪ੍ਰੀਤ ਸਿੰਘ ਉਰਫ ਕਾਲੀ ਤੇ ਇੱਕ ਜਸ਼ਨਦੀਪ ਸਿੰਘ ਸਨੋ ਭੋਲਾ ਸਿੰਘ ਗੁਰਪਿਆਰ ਸਿੰਘ ਸਨੋ ਭੋਲਾ ਸਿੰਘ ਤੇ ਜਸਾ ਸਿੰਘਪੁਰਾ ਇਹਨਾਂ ਦੇ ਪਾਈ ਨਾਮਦਰ ਜੁਹੀ ਹੈ ਤੇ ਪੰਜ ਛੇ ਵਿਅਕਤੀ ਜਿਹੜੇ ਹੈਗੇ ਉਹਨਾਂ ਦੇ ਨਾਲ ਹੋਰ ਅਨਨੋਨ ਜਿਹੜੇ ਹੈ ਉਹ ਦੱਸੇ ਗਏ ਹੈ ਜੀ ਇਹਦੇ ਵਿੱਚ ਦੋ ਵਿਅਕਤੀ ਜਿਹੜੇ ਹੈਗੇ ਆਸੀਂ ਅਰੈਸਟ ਕਰ ਲਏ ਆ ਜਸ਼ਨਪ੍ਰੀਤ ਸਿੰਘ ਤੇ ਇੱਕ ਹਰਪ੍ਰੀਤ ਸਿੰਘ ਕਾਲੀ ਇਹਨਾਂ ਦੇਰ ਪਹਿਲਾਂ ਕੋਈ ਮੁਕਾਮਲੇ ਕਰਦੇ ਹੈਗੇ ਕੋਈ ਐ ਇਹਨਾਂ ਦੇ ਬਾਕੀ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਜਾ ਰਹੀ ਹੈ ਤੇ ਵੈਸੇ ਇਹਨਾਂ ਦੇ ਪਹਿਲਾਂ ਵੀ ਕਾਫੀ ਜਿਹੜੇ ਸ਼ਿਕਾਇਤਾਂ ਆਦੀਆਂ ਰਹਦੀਆਂ ਹੈ ਬਾਕੀ ਇਹਨਾਂ ਦਾ ਰਿਕਾਰਡ ਚੈੱਕ ਕਰਕੇ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਹੈ ਕਿ ਚਾਰ ਵਿੱਚ ਕਿਉਂ ਪੱਜੇ ਜੀ ਨਸ਼ਾ ਸੀ ਜਾਏ ਵੈਸੀ ਪੁੱਛਤੇ ਹਮਲਾ ਕੀਤਾ ਜਾਏਗਾ ਇਹਦੇ ਸਬੰਧ ਚ ਵੀ ਜਿਹੜੀ ਤਫਤੀਸ਼ ਅਗਲੀ ਕਿੱਥੇ ਜਾ ਰਹੀ ਹੈ ਕਿਉਂਕਿ ਇਹ ਬੇਸਿਕਲੀ ਨਸ਼ਾ ਵੇਚਦੇ ਹੈ ਵਿਅਕਤੀ ਤੇ ਇਹ ਇਸ ਕਰਕੇ ਹੋ ਸਕਦਾ ਹੈ ਵੀ ਇਹਨਾਂ ਕੋਲ ਕੋਈ ਐ ਹੋਜੀ ਮਾਤਰਾ ਇਹ ਚੀਜ਼ ਹੋਵੇ ਜਾਂ ਡਰਦੇ ਇਹ ਭੱਜੇ ਫਾ